ਲੈਂਦੀ INDICA ਚਲਾ, INDICA ਚਲਾ। ਹਾਂ ਹਾਂ, ਤੇਰੀ ਕਮੀ ਰਹਿ ਗਈ ਸੀ। ਆ ਦੇਖ ਲੋ, ਆਲੂ ਜਿਹਾ ਹੀ ਨਹੀਂ ਮਾਣ ਹੈਗਾ। ਤੈਨੂੰ ਥਾਰ ਨਾ ਸਿਖਾ ਦਈਏ ਕਿਤੇ? ਉਹ ਤੇਰੀਆਂ ਸਾਈਕਲ ਤੇ ਲੱਤਾਂ ਪਹੁੰਚਦੀਆਂ ਨੇ ਹਜੇ ਪੂਰੀਆਂ। ਸਾਗਰ ਦੀ ਵਹੁਟੀ ਨੇ INDICA ਸਿਖਾ। ਉਹ ਤੇਰੀ ਕਸਰ ਰਹਿ ਗਈ ਸੀ। ਸਾਰਾ ਪੰਜਾਬ ਲੱਗਿਆ ਪਿਆ ਵਿੱਚ, ਤੂੰ ਵੀ ਲੱਗ ਗਈ ਹੁਣ। ਸਾਗਰ ਦੀ ਵਹੁਟੀ ਕਹਿੰਦੀ INDICA ਸਿਖਾ। ਹੋਰ ਨਾ ਤੈਨੂੰ JCB ਸਿਖਾ ਦਈਏ ਤੈਨੂੰ ਕਿਤੇ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ। ਪੁੱਤ ਪੜ੍ਹ ਲੈ INDICA, ਫੇਰ ਸਿੱਖ ਲਈਂ। ਲੱਤਾਂ ਤੇਰੀਆਂ ਪਹੁੰਚਦੀਆਂ ਨੇ? ਨਿੱਕੀ ਜਿਹੀ ਹੈਗੀ ਆ ਗੱਠੋ ਜੀ ਤੈਨੂੰ। ਹਜੇ ਤੈਨੂੰ ਸਾਈਕਲ ਵੀ ਉਹ ਦਿੱਤੀ ਹੋਊ ਜਿਹਦੇ ਸਾਰਾ ਸਾਈਡਾਂ ਤੇ ਪੈਡਲ ਜਿਹੇ ਲੱਗੇ ਹੁੰਦੇ ਨੇ, ਵੀ ਕਿਤੇ ਇੱਧਰ ਨਾ ਡਿੱਗ ਪਏ, ਕਿਤੇ ਇੱਧਰ ਨਾ ਡਿੱਗ ਪਏ। INDICA ਸਿਖਾ ਇਹਨਾਂ ਨੂੰ। ਸਾਰਾ ਪੰਜਾਬ ਕਮਲਾ ਹੋਇਆ ਪਿਆ। ਉਹ ਪੁੱਤ ਪੜ੍ਹ ਲੈ, ਪੜ੍ਹ ਲੈ INDICA, ਫੇਰ ਸਿੱਖ ਲਈਂ। ਤੈਨੂੰ ਲੈ ਕੇ ਦੇ ਦੇ ਤੈਨੂੰ ਥਾਰ ਕਿਤੇ। ਸਾਗਰ ਦੀ ਵਹੁਟੀ ਕਹਿੰਦੀ INDICA ਸਿਖਾ। ਉਹ ਤੂੰ ਤਾਂ ਸਾਗਰ ਦੀ ਕੁੜੀ ਲੱਗਦੀ ਐ ਜਿੱਡੀ ਕੁ ਤੂੰ ਹੈਗੀ ਐ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ, ਦੇਖ ਲੈ। ਹਿੱਲੀ ਕਾਹਤੋਂ ਜਾਂਦੀ ਇੰਨੀ? INDICA ਸਿੱਖਣੀ ਆ, ਕੀ ਕਰਦੀ ਐ? ਕਸਰ ਹੋ ਗਈ ਤੈਨੂੰ ਕੋਈ? ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ, ਦੇਖ ਲੋ। ਸਾਰਾ ਪੰਜਾਬ ਲੱਗਿਆ ਸੀ, ਮੈਂ ਵੀ ਕਿਹਾ ਕਾਹਤੋਂ ਪਿੱਛੇ ਰਹਿ ਗਈ, ਆ ਗਈ ਇਹ ਵੀ। ਸਾਗਰ ਦੀ ਵਹੁਟੀ ਕਹਿੰਦੀ INDICA ਚਲਾ। ਤੇਲ ਮੁੱਕ ਗਿਆ ਹੁਣ ਤੇਰੇ ਵਾਲੀ INDICA ਚ। ਤੈਨੂੰ ਕਿਤੇ ਸਿਖਾ ਨਾ ਦਈਏ ਤੈਨੂੰ JCB।